ਪ੍ਰਧਾਨ ਜੀ, ਅੱਜ ਸਾਡੇ ਹਜ਼ਾਰਾਂ ਮੁਲਾਜ਼ਮ ਇਕੱਠੇ ਹੋਏ ਆ, ਵੀ ਕੀ ਕਾਰਨ ਬਣਿਆ ਇੰਨੇ ਇਕੱਠੇ ਹੋਣਾ ਮੁਲਾਜ਼ਮ?
ਸਰ ਜੀ, ਅੱਜ ਅਸੀਂ ਸਾਂਝਾ ਫੋਰਮ, ਏਕਤਾ ਮੰਚ ਤੇ ਜੇਈ ਕੌਂਸਲ ਵੱਲੋਂ ਜੋ ਚੰਡੀਗੜ੍ਹ ਦਾ ਬਿਜਲੀ ਬੋਰਡ ਆ, ਇਹ ਪ੍ਰਸ਼ਾਸਨ ਵੱਲੋਂ ਬਿਲਕੁਲ ਪ੍ਰਾਈਵੇਟ ਕਰਨ ਲਈ ਜਾ ਰਿਹਾ ਹੈ ਜੀ। ਅਸੀਂ ਸਾਂਝਾ ਫੋਰਮ ਤੇ ਏਕਤਾ ਮੰਚ ਵੱਲੋਂ ਵੱਖ-ਵੱਖ ਡਿਵੀਜ਼ਨਾਂ ਵਿੱਚ, ਸੌਦਿਆਂ ਵਿੱਚ ਰੈਲੀ ਕੀਤੀ ਹੈ ਜੀ। ਅੱਜ ਅਸੀਂ ਰਾਮਪੁਰਾ ਵਿਖੇ ਸਾਂਝੀ ਤਾਲਮੇਲ ਕਮੇਟੀ ਵੱਲੋਂ ਜੀ ਇਹ ਪ੍ਰੋਗਰਾਮ ਕੀਤਾ। ਅਸੀਂ ਮੰਗ ਕੀਤੀ ਆ ਕਿ ਬਿਜਲੀ ਬੋਰਡ ਦਾ ਜੋ ਨਿੱਜੀਕਰਨ ਨਾ ਕੀਤਾ ਜਾਵੇ।
ਅੱਛਾ, ਪੰਜਾਬ ਦੇ ਮੁਲਾਜ਼ਮ ਹੋਰ ਮੁੱਖ ਮੰਗਾਂ ਹੈ ਕੀ ਜੀ?
ਸਾਡੇ ਪਲਾਨ ਪਲਾਨ ਦੀਆਂ ਮੁਲਾਜ਼ਮਾਂ ਦੀਆਂ ਮੁੱਖ ਮੰਗਾਂ ਜੀ, ਡੀਏ ਦੀਆਂ ਕਿਸ਼ਤਾਂ ਦਾ ਸਾਡਾ ਏਰੀਅਰ ਰਹਿੰਦਾ ਜੀ, ਦੋ ਸੌ ਰੁਪਈਆ ਬਿਜਲੀ ਦਾ ਟੈਕਸ ਲਾ ਰਿਹਾ ਜੀ। ਸਾਡਾ ਹੋਰ ਅਨੇਕਾਂ ਮੰਗਾਂ, ਸਾਡਾ ਡੀਏ ਪੈਂਡਿੰਗ ਪਿਆ ਜੀ, ਉਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਦਿੱਤਾ ਜਾ ਰਿਹਾ। ਡੈਥ ਕੇਸ ਦੇ ਸਾਡੇ ਵਾਰਸਾਂ ਨੂੰ ਨੌਕਰੀ ਰਹਿੰਦੀਆਂ ਜੀ, ਕੱਚੇ ਕਾਮੇ ਪੱਕੇ ਕੀਤੇ ਜਾਣ, ਇਹ ਸਾਡੀ ਪੰਜਾਬ ਸਰਕਾਰ ਆ, ਸਾਡੇ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੀ ਜੀ। ਸਰ ਜੀ, ਅੱਜ ਅਸੀਂ ਸਾਂਝਾ ਫੋਰਮ, ਏਕਤਾ ਮੰਚ ਤੇ ਜੇਈ ਕੌਂਸਲ ਵੱਲੋਂ ਜੋ ਚੰਡੀਗੜ੍ਹ ਦਾ ਬਿਜਲੀ ਬੋਰਡ ਆ, ਇਹ ਪ੍ਰਸ਼ਾਸਨ ਵੱਲੋਂ ਬਿਲਕੁਲ ਪ੍ਰਾਈਵੇਟ ਕਰਨ ਲਈ ਜਾ ਰਿਹਾ ਹੈ ਜੀ। ਅਸੀਂ ਸਾਂਝਾ ਫੋਰਮ ਤੇ ਏਕਤਾ ਮੰਚ ਵੱਲੋਂ ਵੱਖ-ਵੱਖ ਡਿਵੀਜ਼ਨਾਂ ਵਿੱਚ, ਸੌਦਿਆਂ ਵਿੱਚ ਰੈਲੀ ਕੀਤੀ ਹੈ ਜੀ। ਅੱਜ ਅਸੀਂ ਰਾਮਪੁਰਾ ਵਿਖੇ ਸਾਂਝੀ ਤਾਲਮੇਲ ਕਮੇਟੀ ਵੱਲੋਂ ਜੀ ਇਹ ਪ੍ਰੋਗਰਾਮ ਕੀਤਾ। ਅਸੀਂ ਮੰਗ ਕੀਤੀ ਆ ਕਿ ਬਿਜਲੀ ਬੋਰਡ ਦਾ ਜੋ ਨਿੱਜੀਕਰਨ ਨਾ ਕੀਤਾ ਜਾਵੇ।
ਅੱਛਾ, ਪੰਜਾਬ ਦੇ ਮੁਲਾਜ਼ਮ ਹੋਰ ਮੁੱਖ ਮੰਗਾਂ ਹੈ ਕੀ ਜੀ?
ਸਾਡੇ ਪਲਾਨ ਪਲਾਨ ਦੀਆਂ ਮੁਲਾਜ਼ਮਾਂ ਦੀਆਂ ਮੁੱਖ ਮੰਗਾਂ ਜੀ, ਡੀਏ ਦੀਆਂ ਕਿਸ਼ਤਾਂ ਦਾ ਸਾਡਾ ਏਰੀਅਰ ਰਹਿੰਦਾ ਜੀ, ਦੋ ਸੌ ਰੁਪਈਆ ਬਿਜਲੀ ਦਾ ਟੈਕਸ ਲਾ ਰਿਹਾ ਜੀ। ਸਾਡਾ ਹੋਰ ਅਨੇਕਾਂ ਮੰਗਾਂ, ਸਾਡਾ ਡੀਏ ਪੈਂਡਿੰਗ ਪਿਆ ਜੀ, ਉਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਦਿੱਤਾ ਜਾ ਰਿਹਾ। ਡੈਥ ਕੇਸ ਦੇ ਸਾਡੇ ਵਾਰਸਾਂ ਨੂੰ ਨੌਕਰੀ ਰਹਿੰਦੀਆਂ ਜੀ, ਕੱਚੇ ਕਾਮੇ ਪੱਕੇ ਕੀਤੇ ਜਾਣ, ਇਹ ਸਾਡੀ ਪੰਜਾਬ ਸਰਕਾਰ ਆ, ਸਾਡੇ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੀ ਜੀ।
ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।
ਕੋਈ ਹੋਰ ਅਪਡੇਟ।